ਅਗਲੀ ਖਬਰ ਵੱਲ ਚੱਲੀਏ। ਅਮਰੀਕਾ ਦੇ ਵਿੱਚ ਜਿਹੜਾ ਕੰਜ਼ਿਊਮਰ ਦਾ ਕੌਨਫੀਡੈਂਸ ਆ, ਜਿੱਦਾਂ ਸਾਡੇ ਲੋਕਾਂ ਦਾ ਜਿਹੜੇ ਆਪਣੇ ਵਰਗੇ ਆ, ਅਹ ਕੋਈ ਸਮਾਨ ਖਰੀਦਣਾ ਆ, ਉਹ ਲਗਭਗ ਸਾਢੇ ਤਿੰਨ ਸਾਲ ਬਾਅਦ ਲੋਐਸਟ ਲੈਵਲ ਦੇ ਉੱਤੇ ਹੈਗਾ। ਕਹਿੰਦੇ ਵੀ consumer confidence registers biggest monthly decline since August two thousand twenty-one as inflation fears take hold, ਕਿਉਂਕਿ inflation ਦਾ ਡਰ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣੀ ਈਵਨ ਕੱਲ ਵੀ ਕਿਹਾ ਸੀ ਵੀ ਅਸੀਂ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਟੈਰਿਫ ਲਾਉਣ ਜਾ ਰਹੇ ਹਾਂ ਪੱਚੀ ਪਰਸੈਂਟ ਦੇ ਕਰੀਬ ਤੇ ਚਾਈਨਾ ਦੇ ਉੱਤੇ ਦਸ ਪਰਸੈਂਟ, ਜਿਹਦੇ ਨਾਲ ਅਹ, ਚੀਜ਼ਾਂ ਦੇ ਵਿੱਚ ਚੀਜ਼ਾਂ ਦਾ ਭਾਅ ਜਿਹੜਾ ਬਹੁਤ ਜ਼ਿਆਦਾ ਵਧੂਗਾ। ਪੋਰਟ ਆਫ ਲਾਸ ਐਂਜਲਸ, ਜੋ ਲਾਸ ਐਂਜਲਸ 'ਚ ਹੈਗਾ ਆ, ਅਹ, ਉੱਥੇ ਸ਼ਿਪਿੰਗ ਕੰਟੇਨਰ ਧੜਾ ਧੜ ਪਹੁੰਚ ਰਹੇ ਆ ਅ, ਜਹਾਜ਼ਾਂ ਦੇ ਰਾਹੀਂ, ਤਾਂ ਕਿਉਂਕਿ ਟੈਰਿਫ ਲੱਗਣ ਤੋਂ ਪਹਿਲਾਂ ਪਹਿਲਾਂ ਉਹ ਆਪਣਾ ਜਿਹੜਾ ਸਮਾਨ ਡਿਲੀਵਰ ਕਰਨਾ ਚਾਹੁੰਦੇ ਹੈਗੇ ਆ। Conference Board's Consumer Confidence Index ਜੋ ਫਰਵਰੀ ਦੇ ਲਈ ਆਇਆ, ਉਹ ਅਠਾਨਵੇਂ ਪੁਆਇੰਟ ਤਿੰਨ ਹੈਗਾ। ਤੀਜਾ ਲਗਾਤਾਰ ਸਟ੍ਰੇਟ ਮੰਥ ਆ ਅਹ ਜਿਹਦੇ ਵਿੱਚ ਇਹ ਡਿਕਲਾਈਨ ਹੁੰਦਾ ਜਾ ਰਿਹਾ। ਅਗਸਤ ਦੋ ਹਜ਼ਾਰ ਇੱਕੀ ਤੋਂ ਬਾਅਦ ਇੰਨਾ ਜ਼ਿਆਦਾ ਡਿਕਲਾਈਨ ਹੋਇਆ। ਇਹ ਯੂਨੀਵਰਸਿਟੀ ਆਫ ਮਿਸ਼ੀਗਨ ਦਾ ਜਿਹੜਾ ਕੰਜ਼ਿਊਮਰ ਸਰਵੇ ਆ, ਫਰਵਰੀ ਦੇ ਵਿੱਚ ਆਇਆ, ਉਹਨਾਂ ਨੇ ਦੱਸਿਆ ਹੈਗਾ। ਹੋਮ ਬਿਲਡਰ, ਜਿਹੜੇ ਘਰ ਬਣਾਉਣ ਵਾਲੇ ਆ, ਉਹ ਬੜੇ ਚਿੰਤਾ ਦੇ ਵਿੱਚ ਹੈਗੇ ਆ। National Association of Home Builders ਵਾਲੇ ਕਹਿੰਦੇ ਆ, ਛੋਟੇ ਬਿਜ਼ਨਸ ਜਿਹੜੇ ਯੂਐਸ ਦੇ ਸਮਾਲ ਬਿਜ਼ਨੈਸਸ ਆ, ਅਹ ਉਹ ਈਵਨ ਦੋ ਕੁਛ ਉਹਨਾਂ ਨੂੰ ਆਸ ਤਾਂ ਹੈ ਵੀ ਬਹੁਤ ਸਾਰੇ ਜਿਹੜੀਆਂ ਰੈਗੂਲੇਸ਼ਨਸ ਆ, ਟੈਕਸ ਕੱਟਸ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੇ ਜਾਊਗੇ, ਪਰ ਅਹ, ਉਹਨਾਂ ਨੂੰ ਹਜੇ ਵੀ ਸ਼ੱਕ ਆ ਵੀ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਕਿਸ ਤਰ੍ਹਾਂ ਦਾ ਹੋਊਗਾ। National Federation of Independent Businesses, ਉਹਨਾਂ ਨੇ ਉਹਨਾਂ ਦਾ ਉਹਨਾਂ ਨੇ ਦੱਸਿਆ ਵੀ ਅਨਸਰਟਨਟੀ ਇੰਡੈਕਸ ਜਨਵਰੀ ਮਹੀਨੇ ਦੇ ਵਿੱਚ ਚੜਿਆ ਹੈਗਾ ਆ। ਥਰਡ ਹਾਈਐਸਟ ਰੀਡਿੰਗ ਇਸ ਰੈਕੋਰਡ ਦੇ ਵਿੱਚ ਹੈਗੀ ਆ। ਈਵਨ ਦੋ ਅਮਰੀਕਾ ਦਾ economic mood, President Donald Trump ਹੋਣਾ ਦੀ ਜਿਹੜੀ ਅਗਰੈਸਿਵ ਅਪਰੋਚ ਟੈਰਿਫ ਨੂੰ ਲੈ ਕੇ ਆ, ਅ, ਉਹ ਕਾਫੀ ਅ, ਪੁੱਠਾ ਚੱਲ ਰਿਹਾ ਹੈਗਾ ਅ, ਤੇ ਲੋਕਾਂ ਨੂੰ ਅ, ਯਕੀਨ ਨਹੀਂ ਆ ਰਿਹਾ ਵੀ ਜੋ ਕੀਮਤਾਂ ਇੰਨੀਆਂ ਵਧੀਆਂ ਆ ਪਿਛਲੇ ਸਾਲਾਂ 'ਚ, ਉਹ ਕਿਤੇ ਘਟਣਗੀਆਂ ਜਾਂ ਨਹੀਂ। ਪਰ ਫੈਡਰਲ ਰਿਜ਼ਰਵ ਬੋਰਡ ਵੀ ਕ੍ਰਿਟੀਕਲ ਹੈਗਾ ਆ। ਉਹਨਾਂ ਨੇ ਕਿਹਾ ਵੀ inflation ਵੱਧ ਸਕਦੀ ਆ, ਇਸੇ ਕਰਕੇ ਜੋ ਆਪਾਂ ਇੰਟਰਸਟ ਰੇਟ ਆ ਉਹ ਨਹੀਂ ਘਟਾ ਰਹੇ ਹੈਗੇ।
ਜੀ ਬਿਲਕੁਲ। ਸੋ ਅ, ਹਾਲਾਤ ਜਿਹੜੇ ਉਹ ਕੋਈ ਬੜੇ ਅ, ਚੰਗੇ ਨਹੀਂ ਆ। ਆਂਡਿਆਂ ਦੀਆਂ ਕੀਮਤਾਂ, ਹਰਜੋਤ ਸਿੰਘ ਜੀ, ਅ, ਪਿਛਲੇ ਜਿਹੜੀ economy ਸੀਗੀ ਪਿਛਲੇ ਪ੍ਰਸ਼ਾਸਨ ਦੀ, ਉਹਨੂੰ ਬਾਈਡਨੋਮਿਕਸ ਆਖਿਆ ਜਾਂਦਾ ਸੀਗਾ। ਜਦੋਂ ਉਹ economy ਦੀ ਗੱਲ ਕਰਦੇ ਸੀ, ਜਿਹੜੇ ਲੈਫਟ ਲੀਨਿੰਗ ਅਖਬਾਰਾਂ ਸੀ ਜਾਂ ਨਿਊਜ਼ ਸੀਗੀਆਂ, ਉਹ ਕਹਿੰਦੇ ਸੀ ਵੀ ਬਾਈਡਨੋਮਿਕਸ ਨੇ ਫੱਟੇ ਚੱਕਤੇ, ਵੀ ਲੈ ਵੀ ਬੱਲੇ ਬੱਲੇ ਹੋ ਗਈ। ਹੁਣ ਇੱਧਰ ਕੀ ਹੋ ਰਿਹਾ ਵੀ ਜਿਹੜੇ ਰਾਈਟ ਵਾਲੇ ਆ, ਜਿਹੜੇ ਟਰੰਪ ਉਹਨਾਂ ਦੇ ਨਾਲ ਜੁੜੇ ਹੋਏ ਆ, ਉਹ ਕਹਿੰਦੇ ਵੀ inflation ਦੇ ਉੱਤੇ ਵਾਰ ਹੀ ਖਤਮ ਹੋ ਗਈ ਆ। ਸੋ ਦੋਨੋਂ ਹੀ ਜਿਹੜੀਆਂ ਧਿਰਾਂ ਲੋਕਾਂ ਨੂੰ ਅਜੇ ਵੀ ਜਿਹੜੀਆਂ ਆ ਉਹ ਭੁਲੇਖੇ ਦੇ ਵਿੱਚ ਤੇ ਘਾਟੇ ਦੇ ਵਿੱਚ ਜਿਹੜੀਆਂ ਉਹ ਰੱਖ ਰਹੀਆਂ ਆ। ਆਂਡੇ ਦੀਆਂ ਕੀਮਤਾਂ ਤੋਂ ਅੱਜ ਕੱਲ੍ਹ Economy ਦੀ ਜਿਹੜਾ ਹਰਜੋਤ ਸਿੰਘ ਜੀ ਹਾਲਾਤ ਦਾ ਪਤਾ ਲੱਗ ਰਿਹਾ, Inflation ਦਾ ਪਤਾ ਲੱਗ ਰਿਹਾ। ਜਨਵਰੀ ਮਹੀਨੇ ਦੇ ਵਿੱਚ ਆਂਡੇ ਦੀਆਂ ਕੀਮਤਾਂ ਪੰਦਰਾਂ ਪਰਸੈਂਟ ਹੋਰ ਵੱਧ ਗਈਆਂ ਆ। ਸੋ ਹਾਲਾਤ ਇੰਨੇ ਜਿਹੜੇ ਉਹ ਮਾੜੇ ਆ। ਸਾਰੇ ਜਾਣੇ ਜਿਹੜੇ ਸਟੋਰਾਂ ਤੇ ਜਾਂਦੇ ਆ, ਗਰੋਸਰੀ ਕਰਨ ਜਾਂਦੇ ਆ, ਤੇ ਜੇ ਕਿਤੇ ਉਹਨਾਂ ਨੇ ਉਹ ਦੇਖਿਆ ਹੋਇਆ, ਜਿਹੜੇ ਆਪ ਆਂਡੇ ਲੈਂਦੇ ਆ, ਚੱਕਦੇ, ਉਹਨਾਂ ਨੂੰ ਪਤਾ ਵੀ ਉਹ ਵੇਚਦੇ ਆ ਵੀ ਸ਼ਾਇਦ ਮਿਲਣੇ ਵੀ ਆ ਜਾਂ ਨਹੀਂ ਮਿਲਣੇ। ਲਿਮਟਾਂ ਜਿਹੜੀਆਂ ਉੱਥੇ ਲੱਗੀਆਂ ਹੋਈਆਂ ਆ, ਐਗ ਜਿਹੜੀ ਸ਼ਾਰਟੇਜ ਆ ਉਹ ਇਸ ਟਾਈਮ ਚੱਲ ਰਹੀ ਆ। ਸੋ ਲੋਕਾਂ ਦਾ ਭਰੋਸਾ ਵਾਕਿਆ ਹੀ ਇਸ ਪੂਰੇ ਬਾਬਤ ਘਟਿਆ ਪਿਆ ਆ। ਤੁਸੀਂ ਦੇਖੋ ਵੀ ਜਿੱਥੇ ਧੜਾ ਧੜ ਹਜ਼ਾਰਾਂ ਦੇ ਸੰਖਿਆ ਦੇ ਵਿੱਚ ਜੌਬਸ ਜਿਹੜੀਆਂ ਉਹ ਘੱਟ ਹੋ ਰਹੀਆਂ ਹੋਣ, ਲੋਕਾਂ ਨੂੰ ਮੂਵ ਹੋਣ ਦੇ ਲਈ ਜਿਹੜਾ ਉਹ ਮਜਬੂਰ ਕਰਦਾ ਕੀਤਾ ਜਾ ਰਿਹਾ ਹੋਵੇ, ਤਾਂ ਉੱਥੇ ਕੰਜ਼ਿਊਮਰ ਜਿਹੜਾ ਜਿਹੜਾ ਕਹਿ ਲਓ ਵੀ ਕੌਨਫੀਡੈਂਸ ਆ, ਵਿਸ਼ਵਾਸ ਆ, ਉਹ ਘਟਣਾ ਹੀ ਘਟਣਾ ਹੈਗਾ ਆ। ਰੀਅਲ ਏਸਟੇਟ ਮਾਰਕੀਟ ਦੇ ਉੱਤੇ ਇਸ ਦਾ ਜਿਹੜਾ ਉਹ ਅਸਰ, ਆਮ ਲੋਕਾਂ ਦੀ ਜੇਬ ਦੇ ਉੱਤੇ ਜਿਹੜਾ ਇਸ ਦਾ ਇਹ ਅਸਰ। ਸੋ ਟੈਰਿਫ ਜੇ ਆ ਰਹੇ ਨੇ ਤਾਂ ਹੋਰ ਚੀਜ਼ਾਂ ਜਿਹੜੀਆਂ ਉਹ ਮਹਿੰਗੀਆਂ ਹੋਣਗੀਆਂ। ਉਦਾਹਰਨ ਦੇ ਤੌਰ ਦੇ ਉੱਤੇ ਹਰਜੋਤ ਸਿੰਘ ਜੀ, ਮੈਂ ਆ ਜਿਹੜਾ ਉਹ ਦੱਸਦਾ, ਜਿਹੜੇ ਵੀ ਲੋਕ ਆਵਾਕਾਡੋ ਖਾਂਦੇ, ਆਪਾਂ ਪਹਿਲੋਂ ਵੀ ਆਵਾਕਾਡੋ ਦੀ ਵੀ ਗੱਲ ਜਿਹੜੀ ਉਹ ਕੀਤੀ ਸੀਗੀ, ਅਜੇ ਟੈਰਿਫ ਲੱਗੇ ਨਹੀਂ ਹੋਏ। ਜਿੱਦਣ ਇਹ ਗੱਲ ਹੋਈ ਸੀ ਨਾ ਵੀ ਟੈਰਿਫ ਲੱਗਣੇ ਆ, ਤਾਂ ਆਵਾਕਾਡੋ ਦੀਆਂ ਕੀਮਤਾਂ ਡਬਲ ਜਿਹੜੀਆਂ ਉਹ ਹੋ ਗਈਆਂ ਸੀ, ਉਹ ਘਟੀਆਂ ਨਹੀਂ। ਤੁਸੀਂ ਇਹ ਦੇਖ ਲਓ ਵੀ ਉਹ ਟੈਰਿਫ ਲੱਗੇ ਨਹੀਂ ਸੀਗੇ ਅਜੇ, ਤੇ ਨਾ ਹੀ ਅਜੇ ਲੱਗੇ, ਅਜੇ ਟਾਈਮ ਪਿਆ ਆ ਉਹਨਾਂ ਨੂੰ ਲੱਗਣ ਦੇ ਵਿੱਚ, ਜੇ ਕੱਲ ਵੀ ਉਹਨਾਂ ਨੇ ਕਿਹਾ ਆ, ਪਰ ਉਹ ਕੀਮਤਾਂ ਜਿਹੜੀਆਂ ਡਬਲ ਹੋਈਆਂ ਉਹ ਅਜੇ ਤੱਕ ਉੱਥੇ ਦੀਆਂ ਉੱਥੇ ਹੀ ਆ, ਉਹ ਘਟੀਆਂ ਨਹੀਂ। ਸੋ ਤੁਸੀਂ ਦੇਖੋ ਵੀ ਜਦੋਂ ਟੈਰਿਫ ਐਕਚੁਅਲ 'ਚ ਲੱਗ ਜਾਣੀ ਆ, ਫਿਰ ਹੋਰ ਜ਼ਿਆਦਾ ਜਿਹੜੀਆਂ ਉਹ ਵੱਧ ਜਾਣੀਆਂ। ਸੋ ਲੋਕਾਂ ਦੇ ਲਈ ਇਹ ਬੜੀ ਸਥਿਤੀ ਜਿਹੜੀ ਕਹਿ ਲਓ ਵੀ ਮਜਬੂਰੀ ਵਾਲੀ ਜਿਹੜੀ ਉਹ ਬਣ ਚੁੱਕੀ ਆ। ਅਮਰੀਕਾ ਦੇ ਵਿੱਚ ਇਦਾਂ ਨਹੀਂ ਸੀ ਹੁੰਦਾ ਵੀ ਤੁਸੀਂ ਬ੍ਰੇਕਫਾਸਟ ਕਰੋ ਤੇ ਤੁਹਾਡੇ ਪੱਚੀ ਤੀਹ ਡਾਲਰ ਜਿਹੜੇ ਉਹ ਲੱਗਦੇ ਹੋਣ। ਬੰਦੇ ਦਸ ਦਸ ਡਾਲਰ ਦੇ ਵਿੱਚ ਆਰਾਮ ਦੇ ਨਾਲ ਸ਼ਾਹੀ ਬ੍ਰੇਕਫਾਸਟ ਕਰਕੇ ਵੀ ਜਿਹੜੇ ਆ ਉਹ ਦਿਨ ਦੀ ਜਿਹੜੀ ਸ਼ੁਰੂਆਤ ਕਰਦੇ ਸੀਗੇ। ਤੇ ਹੁਣ ਤੁਸੀਂ ਦੇਖੋ ਵੀ ਜੇ ਤੁਹਾਡੇ ਇੱਕ ਫੂਡ ਦੇ ਉੱਤੇ, ਇੱਕ ਟਾਈਮ ਦੇ ਫੂਡ ਦੇ ਉੱਤੇ ਤੁਹਾਡੇ ਪੱਚੀ ਪੱਚੀ ਤੀਹ ਤੀਹ ਡਾਲਰ ਜਿਹੜੇ ਉਹ ਲੱਗਣ ਲੱਗ ਜਾਣ, ਤਾਂ ਤੁਸੀਂ ਹਾਲਾਤ ਤੁਸੀਂ ਹਿਸਾਬ ਲਾ ਲਓ ਵੀ ਕਿੱਦਾਂ ਦੇ ਬਣੇ ਆ। ਇਹ ਤਾਂ ਹੁਣ ਆਪਣੀ ਕਮਿਊਨਿਟੀ ਦੇ ਵਿੱਚ ਆਪ ਆਪਾਂ ਬਣਾ ਕੇ ਖਾਂਦੇ ਆ ਤਾਂ ਤਾਂ ਆਪਣਾ ਜਿਹੜਾ ਗੁਜ਼ਾਰਾ ਹੁੰਦਾ ਆ, ਸੇਵਿੰਗਸ ਹੁੰਦੀਆਂ ਆ, ਪਰ ਆਪਾਂ ਨੂੰ ਪਤਾ ਵੀ ਮੈਜੋਰਟੀ ਦੇ ਵਿੱਚ ਅਮਰੀਕਨਸ ਕਿਸ ਤਰੀਕੇ ਦੇ ਨਾਲ ਗੁਜ਼ਰ ਬਸਰ ਜਿਹੜਾ ਉਹ ਕਰਦੇ ਆ, ਕਿੱਦਾਂ ਉਹਨਾਂ ਦਾ ਜਿਹੜਾ ਕਲਚਰ ਆ, ਕਿੱਦਾਂ ਉਹਨਾਂ ਦੀ ਜਿਹੜੀ ਸਥਿਤੀ ਜਿਹੜੀ ਉਹ ਬਣੀ ਪਈ ਹੈਗੀ ਆ। ਸੋ ਕੈਨੇਡਾ ਤੋਂ ਵੀ ਬਹੁਤ ਕੁਝ ਆਉਂਦਾ ਆ, ਮੈਕਸੀਕੋ ਤੋਂ ਵੀ ਬਹੁਤ ਕੁਝ ਜਿਹੜਾ ਉਹ ਆਉਂਦਾ ਆ, ਤੇ ਜੇ ਪੱਚੀ ਪਰਸੈਂਟ ਟੈਰਿਫ ਆ ਰਹੇ ਨੇ ਮਾਰਚ ਮਹੀਨੇ 'ਚ ਉਹਨਾਂ ਦੇ ਉੱਤੇ, ਤਾਂ ਚੀਜ਼ਾਂ ਜਿਹੜੀਆਂ ਹੋਰ ਹੋਰ ਵੀ ਜ਼ਿਆਦਾ ਮਹਿੰਗੀਆਂ ਹੋਣਗੀਆਂ ਤੇ ਸਪਲਾਈ ਤੇ ਡਿਮਾਂਡ ਡਿਮਾਂਡ ਜਿਹੜੀ ਲਗਾਤਾਰ ਘਟੂਗੀ। ਸਪਲਾਈ ਦੇ ਉੱਤੇ ਅਸਰ ਪੈਣ ਦੇ ਨਾਲ ਹਰਜੋਤ ਸਿੰਘ ਜੀ ਸਿੱਧਾ ਟਰੱਕਿੰਗ ਵਾਲਿਆਂ ਦੇ ਉੱਤੇ ਵੀ ਅਸਰ ਨਾਲ ਹੀ ਪਵੇਗਾ।
ਅੱਜ ਇੱਕ ਬਹੁਤ important article Global News Canada ਦੀ ਉਹਨੇ ਛਾਪਿਆ ਕਿ Canada accuses Indian businessman of foreign interference disinformation। ਉਹ ਆਰਟੀਕਲ ਆਪਾਂ ਡਿਟੇਲ ਤੁਹਾਡੇ ਨਾਲ ਡਿਸਕਸ ਕਰਨਾ, ਜਦ ਤੱਕ ਤੁਸੀਂ ਉਹਨੂੰ ਪੁੱਲ ਕਰ ਲਓ। ਤੇ ਮੈਂ ਇਹਦੇ ਨਾਲ ਹੀ ਰਿਲੇਟਡ ਜੋ ਖਬਰ ਹੈਗੀ ਆ, ਉਹ ਹੋਰ ਅਪਡੇਟ ਕਰਦਾ ਜਾਵਾਂ। ਫਰਵਰੀ ਅਠਾਈ ਨੂੰ ਇੱਕ ਇਕਨੋਮਿਕ ਬਲੈਕਆਊਟ ਕੀਤਾ ਜਾ ਰਿਹਾ ਅਮਰੀਕਾ ਦੇ ਵਿੱਚ। ਜੌਨ ਸ਼ਵਾਰਜ਼ ਕਰਕੇ ਫਾਊਂਡਰ ਹੈਗੇ ਪੀਪਲਜ਼ ਯੂਨੀਅਨ ਯੂ ਐਸ ਏ ਦੇ, ਇਹ ਯਾਹੂ ਨਿਊਜ਼ ਰਿਪੋਰਟ ਕਰ ਰਿਹਾ। ਉਹਦੇ ਵਿੱਚ ਇਹ ਕਿਹਾ ਵੀ ਜਿਹੜੇ ਮੇਜਰ ਰੀਟੇਲਰਸ ਆ, ਉਹਨਾਂ ਦਾ ਬਾਈਕਾਟ ਕੀਤਾ ਜਾਊਗਾ ਚੌਵੀ ਘੰਟਿਆਂ ਦੇ ਲਈ ਆਉਣ ਵਾਲੇ ਸ਼ੁੱਕਰਵਾਰ ਨੂੰ, ਫਰਵਰੀ ਅਠਾਈ ਨੂੰ। No Amazon, no Walmart, no fast food. ਇਹ ਜੋ ਡੀਈਆਈ ਆ, ਉਸ ਨੂੰ ਲੈ ਕੇ ਆ, ਜਿਸ ਤਰ੍ਹਾਂ ਜਿਹੜਾ ਫੈਡਰਲ ਸਰਕਾਰ ਦੇ ਵਿੱਚ ਉਸ ਨੂੰ ਖਤਮ ਕੀਤਾ ਗਿਆ ਹੈਗਾ, ਸੋ ਉਸੇ ਤਰ੍ਹਾਂ ਜਿਹੜੀਆਂ ਕੰਪਨੀਆਂ ਉਸ ਨੂੰ ਕੈਂਸਲ ਕਰ ਰਹੀਆਂ ਹੈਗੀਆਂ, ਉਹਨਾਂ ਦੇ ਬਾਈਕਾਟ ਕਰਨ ਦੀ ਜਿਹੜੀ ਗੱਲਬਾਤ ਆ ਹੋ ਰਹੀ ਹੈਗੀ ਆ। ਸੋ ਇਹ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਫੈਲ ਰਹੀ ਆ, ਜਿਹਦੇ ਵਿੱਚ ਦੱਸਿਆ ਜਾ ਰਿਹਾ ਆ ਭਈ ਟਾਰਗੇਟ, ਐਮਾਜ਼ਨ, ਵਾਲਮਾਰਟ, ਇਹਨਾਂ ਸਾਰੀਆਂ ਕੰਪਨੀਆਂ ਦਾ ਬਾਈਕਾਟ ਕੀਤਾ ਜਾਊਗਾ ਸ਼ੁੱਕਰਵਾਰ ਨੂੰ। ਬਹੁਤ ਸਾਰੇ ਗਰੁੱਪ, ਇਕੱਲਾ ਇੱਕ ਨਹੀਂ, ਜੋ widespread boycotts to protest corporations ਜੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦੀਆਂ ਜੋ ਡਾਈਵਰਸਿਟੀ, ਇਕੁਇਟੀ ਤੇ ਇਨਕਲੂਜਨ ਦਾ ਜਿਹੜਾ ਇਨੀਸ਼ੀਏਟਿਵ ਆ, ਉਹਨੂੰ ਰੋਲ ਬੈਕ ਕਰਨ ਦੇ ਲਈ ਸਪੋਰਟ ਕਰਦੀਆਂ ਹੈਗੀਆਂ ਆ। ਸੋ ਇਕਨੋਮਿਕ ਬਲੈਕਆਊਟ ਇਹ ਅਨਾਉਂਸ ਕੀਤਾ ਗਿਆ ਹੈਗਾ ਅਮਰੀਕਾ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ, ਚੌਵੀ ਘੰਟੇ ਲਈ ਹੋਊਗਾ ਫਰਵਰੀ ਅਠਾਈ ਨੂੰ। ਸੋ ਇਸ ਤੋਂ ਬਿਨਾਂ ਜਿਹੜੀਆਂ ਮੈਂ ਪਹਿਲਾਂ ਕੰਪਨੀਆਂ ਤੁਹਾਨੂੰ ਦੱਸੀਆਂ, ਐਮਾਜ਼ਨ, ਵਾਲਮਾਰਟ, ਹੋਰ ਇਸ ਤੋਂ ਬਿਨਾਂ ਟਾਰਗੇਟ, ਕੋਕਾ ਕੋਲਾ, ਇਹ ਵੀ ਇਹਨਾਂ ਦੇ ਵਿੱਚ ਆਉਂਦੀਆਂ ਹੈਗੀਆਂ।
ਜੀ ਬਿਲਕੁਲ।